ਚੋਰਾਵਾਂ ਵੱਲੋਂ ਲਗਾਤਾਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੋਬਾਈਲ ਦੀਆਂ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇੱਕ ਹਫ਼ਤੇ ਦੇ ਅਕਬੇ ਵਿੱਚ ਚੋਰਾਵਾਂ ਵੱਲੋਂ ਦੂਜੀ ਮੋਬਾਈਲ ਦੀ ਦੁਕਾਨ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਜੀਟੀ ਰੋਡ ਮੰਡੀ ਗੁਰਦਾਸਪੁਰ ਵਿਖੇ ਮਹਾਜਨ ਇਲੈਕਟ੍ਰੋਨਿਕ ਸ਼ਾਪ ਨਾਮਕ ਦੁਕਾਨ ਦੀ ਪਿਛਲੀ ਕੰਧ ਪਾੜ ਕੇ ਚੋਰ ਅੰਦਰ ਵੜ ਗਏ ਅਤੇ ਲੱਖਾਂ ਰੁਪਏ ਦੇ ਮੋਬਾਈਲ ਫੋਨ ਤੇ 40000 ਰੁਪਏ ਦੀ ਨਰਮੀ ਲੈ ਕੇ ਫਰਾਰ ਹੋ ਗਏ ਚੋਰੀ ਦੀ ਇਹ ਘਟਨਾ ਸੀਸੀਟੀਵੀ ਵਿੱਚ ਕੈਦ ਵੀ ਹੋਈ ਹੈ ਜਿਸ ਵਿੱਚ ਇੱਕ ਨਕਾਬਦਾਰੀ ਚੋਰ ਜਿਸ ਨੇ ਹੱਥਾਂ ਤੇ ਵੀ ਦਸਤਾਨੇ ਪਾਏ ਹੋਏ ਹਨ ਦੁਕਾਨ ਵਿੱਚ ਚੋਰੀ ਕਰਦਾ ਨਜ਼ਰ ਆ ਰਿਹਾ ਹੈ ਉੱਥੇ ਹੀ ਸਿਟੀ ਪੁਲਿਸ ਦੀ ਟੀਮ ਅਤੇ ਡੌਗ ਸਕੈਟ ਫਿੰਗਰਪ੍ਰਿੰਟ ਐਕਸਪਰਟ ਵੀ ਮੌਕੇ ਤੇ ਪਹੁੰਚੇ ਹਨ ਔਰ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇੱਥੇ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਵੀ ਗੁਰਦਾਸਪੁਰ ਦੀ ਇੱਕ ਮੋਬਾਈਲ ਵਾਲੀ ਦੁਕਾਨ ਤੇ ਤੜਕਸਾਰ ਵੱਡੀ ਚੋਰੀ ਦੀ ਵਾਰਦਾਤ ਹੋਈ ਸੀ ਸਾਹਮਣੇ ਤੁਹਾਡੇ ਸੀਸੀਟੀਵੀ ਦੇ ਵਿੱਚ ਚੋਰ ਦੁਕਾਨ ਦੀ ਪਿਛਲੀ ਕੰਧ ਪਾੜ ਕੇ ਅੰਦਰ ਦਾਖਲ ਹੁੰਦਾ ਹੈ ਔਰ ਹੱਥਾਂ ਤੇ ਗਲਵਜ਼ ਔਰ ਮੂੰਹ ਤੇ ਵੀ ਕਵਰ ਪਾਇਆ ਹੋਇਆ ਹੈ ਔਰ ਮੋਬਾਈਲ ਫੋਨ ਚੋਰੀ ਕਰਦਾ ਨਜ਼ਰ ਆ ਰਿਹਾ ਹੈ ਗੁਰਦਾਸਪੁਰ ਸ਼ਹਿਰ ਦੇ ਸਮੂਹ ਦੁਕਾਨਦਾਰਾਂ ਨੇ ਜ਼ਿਲ੍ਹਾ ਪੁਲਿਸ ਤੋਂ ਇਹ ਫੀਲ ਕੀਤੀ ਹੈ ਕਿ ਇਹ ਚੋਰਾਂ ਨੂੰ ਜਲਦੀ ਕਾਬੂ ਕੀਤਾ ਜਾਏ ਔਰ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਸਾਡੀ ਇੱਕ ਖਾਸ ਰਿਪੋਰਟ ਮੇਰਾ ਨਾਮ ਸੰਦੀਪ ਕੁਮਾਰ son of ਸ਼ਾਮਲਾ ਮੇਰਾ ਮਾਈ ਨੀ ਲੈਪਟੋਪ 'ਤੇ ਨਾਮ ਦੇ ਉੱਪਰ ਮਦਵੀ ਸ਼ੋਭਾ ਮੈਂ ਮਦਵੀ ਮੋਬਾਈਲ ਦਾ ਮੁਕੰਮਲ ਕਰਦਾ ਤੇ ਮੇਰੇ ਅੱਜ ਸਵੇਰੇ 5:30 ਵਜੇ ਨਾਲ ਮਦਵੀ ਮੈਂ ਹੁਣ 10:30 ਵਜੇ ਆਇਆ ਦੁਕਾਨ ਤੇ ਤੇ ਆ ਕੇ ਦੇਖਿਆ ਤੇ ਮਦੇ ਤਾਰੇ ਖੋਲੇ ਤੇ ਸਾਮਾਨ ਸਾਰਾ ਗਿਆ ਪੋਇਦਾ ਕਿਦਾਂ ਚੋਰੀ ਕੀਤੀ ਗਈ ਚੋਰੀ ਨਾਲ ਦੇ ਪਾਸੇ ਉਹ ਗੰਦ ਪਾੜ ਕੇ ਨਾ ਤੇ ਉਹਦੇ ਨਾਲ ਕੀਤੀ ਗਈ ਕਿੰਨਾ ਕੁ ਹੈਗਾ ਪਾਰਕਾਂ ਦੇ ਵਿੱਚ ਪਾੜ ਮਤਵੇ ਲਗਭਗ ਕੋਈ 2 ਫੁੱਟ ਦਾ ਉਹਨਾਂ ਨੇ ਮਤਵੇ ਵਿੱਚ ਪਾ ਕੇ ਉਹਦੇ ਸਭ ਸਾਰੀ ਫੀਡਿੰਗ ਮੂੜੀ ਜੋ ਵੀ ਹੈ ਸਾਰੀ ਪੁੱਟ ਦਿੱਤੀ ਦੀ ਤੇ ਉਸ ਤੋਂ ਬਾਅਦ ਜਿੰਨੇ ਮੋਬਾਈਲ ਸਾਰੇ ਜਿੰਨੇ ਵੀ ਆਏ ਸਾਰੇ ਲੈ ਗਏ ਦੇ ਮੋਬਾਈਲ ਔਰ ਕੈਸ਼ ਵੀ ਆਹੀ ਕੈਸ਼ ਵੀ ਲੈ ਗਏ ਫੁੱਲ ਕਿੰਨਾ ਨੁਕਸਾਨ ਹੋਇਆ ਮਤਵੇ ਲਗਭਗ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਕਿੰਨੇ ਵਜੇ ਘਟਦਾ ਹੈ? ਇਸ ਵੇਰੇ ਕੋਈ ਲਗਭਗ 5 5:30 ਵਜੇ ਦੀ ਗੱਲ ਹੋ। ਤੁਸੀਂ ਸੀਸੀਟੀਵੀ ਗ੍ਰਾਈ ਸਮਝਾ? ਹਾਂਜੀ ਹਾਂਜੀ ਉਹਦੇ ਵਿੱਚ ਆਈ ਆ ਫੋਟੋ ਆਈਦੀ ਆ। ਪਰ ਉਹਨਾਂ ਨੇ ਮੂੰਹ ਦੇ ਉੱਪਰ ਮੋਦੇ ਨਕਾਬ ਪਾਇਦੇ ਆ, ਹੱਥਾਂ ਦੇ ਉੱਪਰ ਮੋਦੇ ਦਸਤਾਨੇ ਪਾਇਦੇ ਆ। ਉਹ ਗਿੱਟ ਪਾ ਕੇ ਉਹਨਾਂ ਬੜੀ ਪਲਾਨਿੰਗ ਦੇ ਨਾਲ ਬੰਦ ਕੀਤੀ ਦੀ ਆ। ਕਿੰਨੇ ਬੰਦੇ ਸੀ? ਬੰਦੇ ਅੰਦਰ ਇੱਕ ਹੀ, ਇੱਕ ਬਾਹਰ ਹੀ। ਜਿਸ ਤਰ੍ਹਾਂ ਸਮਾਨ ਫੜੀ ਜਾਂਦਾ ਈ ਉਹ ਫੜਾਈ ਜਾਂਦਾ ਈ। ਕੋਈ ਕੋਈ ਸੂਚਨਾ ਦਿੱਤਾ ਕੋਈ? ਅੱਜ ਪੁਲਿਸ ਨੂੰ ਸੂਚਿਤ ਕੀਤਾ ਵਾ। ਉਹਨਾਂ ਨੇ ਆ ਕੇ ਦੇਖਿਆ, ਮੌਕਾ ਦੇਖਿਆ। ਕੀ ਮੰਨਦੇ ਹੋ ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਪਹਿਲਾਂ ਵੀ ਜਿਹੜੀ ਚੋਰੀ ਹੋਈ 3 ਲੱਖ ਦੀ ਹਾਂਜੀ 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 ਨਹੀਂ ਦੇਖੋ ਆਸਰਾ ਵਾਂ ਅਸੀਂ ਬਦਵੀ ਆਪਸ ਵਿੱਚ ਲਗਭਗ 20 ਸਾਲ ਤੋਂ ਮਦਵੀ ਇੱਕ ਹੀ ਯੂਨੀਅਨ ਦੇ ਵਿੱਚ ਕੰਮ ਕਰਦੇ ਪਏ ਸੀ ਠੀਕ ਹੈ ਜੀ ਰੋਹੀ ਰੋਣਾ ਦੇ ਨਾਲ ਅਸੀਂ ਖੁਦ ਬਦ ਸਾਰੇ ਜਿੰਨੇ ਵੀ ਮੋਬਾਈਲ ਐਸੋਸੀਏਸ਼ਨ ਦਾ ਆਪਣਾ ਕੰਮ ਕਰਦੇ ਸੀ ਤੇ ਉਹਦੇ ਨਾਲ ਦੇਖੋ ਆਸਰਾ ਵਾਂ ਵੀ ਜਿੰਨੀਆਂ ਵੀ ਦੁਕਾਨਾਂ ਦੇ ਉੱਪਰ ਮਦਵੀ ਮੋਬਾਈਲਾਂ ਦੇ ਵਾਲਿਆਂ ਦੇ ਨਾਲ ਉਹਦੇ ਐਸਾ ਕਰਦੇ ਪਏ ਆ ਵੀ ਚੋਰੀ ਤੇ ਚੋਰੀ ਹਾਂਜੀ ਫਿਰ ਫੜੋਂਦਾ ਕੋਈ ਬੰਦਾ ਨਹੀਂ ਪਿਆ ਠੀਕ ਹੈ ਜੀ ਫਿਰ ਜਿਹੜੇ ਮਦਰੀ ਆ ਆ ਕੇ ਨਵੀਂ ਨਵੀਂ ਦੁਕਾਨਾਂ ਲੈਂਦੇ ਪਏ ਲੱਖ ਰੁਪਈਆ ਡੇਢ ਲੱਖ ਰੁਪਈਆ ਕਿਰਾਏ ਦੇ ਦੇ ਉਹਨਾਂ ਦਾ ਇੱਕ ਬੰਦੇ ਦਾ ਆਧਾਰ ਕੱਢ ਲੈਂਦੇ ਆ ਉਹਨਾਂ ਦਾ ਇੱਕ ਬੰਦੇ ਦਾ ਪਤਾ ਲੈਂਦੇ ਆ ਬਾਕੀ ਉਹਨਾਂ ਨੂੰ ਸਭ ਕੁਝ ਦੇ ਦਿੰਦੇ ਆ ਉਹਨਾਂ ਦੇ ਨਾਲ ਜਿਹੜੇ 10 10 20 20 ਬੰਦੇ ਨਾਲ ਆਏ ਤਾਂ ਦੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਬੰਦੇ ਆਏਦੇ ਹੁੰਦੇ ਆ ਉਹਨਾਂ ਦਾ ਕਿਸੇ ਦਾ ਕੋਈ ਪਤਾ ਪਤਾ ਨਹੀਂ ਆ ਵੀ ਕੋਣ ਕਿੱਥੇ ਫਿਰਦਾ ਪਿਆ ਵਾ ਠੀਕ ਹੈ ਜੀ ਇਸ ਕਰਕੇ ਇਹਨਾਂ ਨੂੰ ਸਾਰਿਆਂ ਦਾ ਮਦੇ ਐਡਰੈਸ ਨੋਰ ਜੋ ਹੋਰ ਜਿੰਨੇ ਬੰਦੇ ਆਣੇ ਆ ਇੱਕੋ ਵਾਰ ਹੀ ਨੋਟ ਕਰਨ ਵੀ ਇਹਨਾਂ ਚ ਚਾਰ ਬੰਦੇ ਆਣੇ ਉਹ ਚਾਰਾਂ ਦੀ ਫੋਟੋ ਉੱਤੇ ਲੱਗ ਦੂਸਰਾ ਸਾਨੂੰ ਮਤਲਬ ਦੇਖੋ ਐਸਾ ਵੀ ਸਾਡੇ ਵਾਂਗੂ ਜਿਸਦਾ ਹੋਇਆ ਉਹਦਾ ਕਿਸੇ ਨਾਲ ਨਾ ਹੋਵੇ ਜਿਹੜੀ ਚੋਰੀ ਦੀ ਘਟਨਾ ਹੋਈ ਹੈ ਕਿਹੜੀ ਜਗ੍ਹਾ ਤੇ ਹੋਈ ਹੈ ਤਾਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਿੰਨੀਆਂ ਘਟਨਾਵਾਂ ਜਿਹੜੀ ਵਾਪਰ ਚੁੱਕੀਆਂ ਹੋਈਆਂ ਦੇਖੋ ਮੈਂ ਬੜੇ ਸਮੇਂ ਤੋਂ ਰੋਲਾ ਪਾ ਰਹਿਆਂ ਕਿ ਜਿਹੜੀ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਉਹਨੂੰ ਟ੍ਰੇਸ ਆਊਟ ਕੀਤਾ ਜਾਵੇ ਕਿਉਂਕਿ ਬੜੇ ਨੁਕਸਾਨ ਹੋ ਰਹੇ ਨੇ ਅਸੀਂ ਇੱਕ ਮੋਬਾਈਲ ਐਸੋਸੀਏਸ਼ਨ ਵੀ ਬਣਾਈ ਹੋਈ ਹੈ ਉਹਦੇ ਮਾਧਿਅਮ ਦੇ ਨਾਲ ਵੀ ਤੁਹਾਡੇ ਗਿਆ ਅਪੀਲ ਕਰ ਰਹੇ ਆਂ ਔਰ ਦੂਸਰੀ ਗੱਲ ਇਹ ਮੈਂ ਕਹਿਣਾ ਚਾਹਨਾ ਹੈ ਕਿ ਪਹਿਲਾਂ ਸੀਗੀ ਅਸ਼ਵਨੀ ਆਇਰਨ ਸਟੋਰ ਰਤੁਰਤ 11 ਲੱਖ ਰੁਪਏ ਚੋਰੀ ਇਸ ਫੁਟੇਜ ਸਾਡੀਆਂ ਉਹਨਾਂ ਦਾ ਅਵੇਲੇਬਲ ਨੇ ਉਹਦੇ ਬਾਵਜੂਦ ਉਹਨੂੰ ਟੈਸਟ ਆਊਟ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਸੰਗਰ ਜਿਹੜਾ ਤੁਹਾਡਾ ਇਸਲਾਮਾਬਾਦ ਮੁਹੱਲਾ ਹੈ ਜਾਂ ਔਂਕਾਰਨਗਰ ਮੁਹੱਲਾ ਹੈ ਇਸ ਤੋਂ ਲੱਖਾਂ ਦੀਆਂ ਚੋਰੀਆਂ ਹੋਈਆਂ ਤੇ ਸੋਨਾ ਬੜਾ ਚੋਰੀ ਹੋਇਆ ਸੀਗਾ ਉਸ ਤੋਂ ਬਾਅਦ ਸਾਡੇ ਰੋਹਿਤ ਜੀ ਜਿਹਨਾਂ ਦੀ ਦੁਕਾਨ ਦੇ ਉੱਪਰ ਸਰੇ ਆਮ ਸਵੇਰੇ 5 ਵਜੇ ਜਿਹੜੀ ਹੈ ਉਹ ਦੇਖੋ ਉਸ ਵੇਲੇ ਪੂਰਾ ਬਾਜ਼ਾਰ ਚੱਲਦਾ ਹੁੰਦਾ ਹੈ ਉਹਦੇ ਵਿੱਚ ਲੋਕ ਆਉਂਦੇ ਜਾਂਦੇ ਨੇ ਦਿਨ ਚੜਿਆ ਹੋਇਆ ਸੀਗਾ ਉੱਥੇ ਲਗਭਗ ਕਹਿ ਸਕਦੇ 35 ਤੋਂ 40 ਲੱਖ ਰੁਪਏ ਦਾ ਨੁਕਸਾਨ 35 ਤੋਂ 40 ਲੱਖ ਰੁਪਏ ਦਾ ਜਿਹੜੀ ਹੈ ਮੋਹੱਲਾ ਜਿਹੜਾ ਹੈਗਾ ਤੁਹਾਡਾ ਕੀ ਕਹਿੰਦੇ ਆ ਪ੍ਰੇਮ ਨਗਰ ਮੋਹੱਲਾ ਜਿਹੜਾ ਉਹਦੇ ਵਿੱਚ ਕਿਸੇ ਦੇ ਘਰ ਤੋਂ ਟੈਪਸ ਤੱਕ ਟੈਪਸ ਤੱਕ ਉਹਨਾਂ ਨੇ ਉਤਾਰ ਕੇ ਲਾ ਗਏ ਅੱਜ ਸਾਡੇ ਸੰਦੀਪ ਭਾਜੀ ਦੀ ਦੇ ਇੱਥੇ ਚੋਰੀ ਹੋਈ ਹੈ ਉਹ ਮੈਂ ਕਹਿੰਦਾ ਕਿ ਬੜੀ ਮੈਂ ਕਹਿੰਦਾ ਇੱਕ ਸਾਡੇ ਦੀ ਸਾਡੇ ਸਮਾਜ ਲਈ ਸਾਡੇ ਪ੍ਰਸ਼ਾਸਨ ਲਈ ਸਾਰੇ ਲਈ ਬੜੀ ਸ਼ਰਮ ਦੀ ਗੱਲ ਹੈਗੀ ਹੈ ਪਰ ਅਸੀਂ ਜਿਹੜੀ ਮੰਗ ਜਿਹੜੀ ਮੇਲ ਮੈਂ ਕਰਨਾ ਚਾਹਣਾ ਇਹਦਾ ਮੁੱਖੇ ਕਾਰਨ ਜਿਹੜਾ ਮੈਂ ਮੰਨਣਾ ਮੈਨੂੰ ਨਹੀਂ ਪਤਾ ਕਿ ਅੱਗੇ ਪ੍ਰਸ਼ਾਸਨ ਦੀ ਆਪਣੀ ਕੀ ਸੋਚ ਹੈ ਸਮਾਜ ਦੀ ਕੀ ਸੋਚ ਹੈ ਪਰ ਮੈਂ ਮੰਨਣਾ ਇਹ ਸਭ ਚੋਰੀਆਂ ਦਾ ਮੁੱਖੇ ਕਾਰਨ ਜਿਹੜਾ ਹੈਗਾ ਉਹ ਹੈਗੇ ਇਹ ਅਪਰਵਾਸੀ ਲੋਕ ਜਿਹੜੇ ਲੰਬੇ ਸਮੇਂ ਤੋਂ ਇੱਥੇ ਅੱਗੇ ਸਥਾਪਿਤ ਹੋ ਰਹੇ ਨੇ ਔਰ ਜਿਨ੍ਹਾਂ ਦੀ شناخت ਤੱਕ ਨਹੀਂ ਹੁੰਦੀ ਮੈਂ ਕਈ ਵਾਰੀ ਮੈਂ ਬੇਨਤੀ ਕਰ ਚੁੱਕਾ ਹਾਂ ਕਿ ਇਹਨਾਂ ਦੀ شناخت ਕੀਤੀ ਜਾਏ ਇਹ ਕਿੱਥੋਂ ਆਂਦੇ ਨੇ ਇਹ ਸੋਚ ਲੈ ਕੇ ਆਂਦੇ ਨੇ ਔਰ ਇੰਨੀ-ਇੰਨੀ ਮਹਿੰਗੀਆਂ ਦੁਕਾਨਾਂ ਇੰਨੇ-ਇੰਨੇ ਮਹਿੰਗੇ ਕਰ ਕਿਸਾ ਕਿਰਾਏ ਤੇ ਲਾ ਲੈਂਦੇ ਨੇ ਦੇਖੋ ਜਿਉ ਉਹ ਇੰਨੇ ਕਿਰਾਏ ਜੇ ਦਿੰਦੇ ਪਏ ਨੇ ਸਾਡੇ ਕੁਝ ਲਾਲਚੀ ਲੋਕ ਜਿਹੜੇ ਨੇ ਮੈਂ ਤਾਂ ਲਹਨਤ ਪਾਵਾਂਗਾ ਉਹਨਾਂ ਤੇ ਜਿਹੜੇ ਲਾਲਚੀ ਲੋਕ ਨੇ ਕੁਝ ਕਿਰਾਏ ਦੇ ਲਾਰੇ ਤੇ ਵਿੱਚ ਉਹ ਬਿਨਾਂ ਸ਼ਨਾਖਤ ਕਿਤੇ ਉਹਨਾਂ ਨੂੰ ਆਪਣੀ ਦੁਕਾਨਾਂ ਕਿਰਾਏ ਤੇ ਦੇ ਦਿੰਦੇ ਨੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹਾਂਗਾ ਪ੍ਰਸ਼ਾਸਨ ਨੂੰ ਵੀ ਕੀ ਕਹਿੰਨਾ ਬੇਨਤੀ ਕਰਨਾ ਚਾਹਾਂਗਾ ਕਿ ਇਹੜਾ ਦੀ ਸ਼ਨਾਖਤ ਜ਼ਰੂਰ ਕਰੋ ਕਿਉਂਕਿ ਇਹ ਕਿੱਥੋਂ ਆ ਰਹੇ ਨੇ ਕਿੱਥੇ ਕੀ ਸੋਚ ਨਾਲ ਆ ਰਹੇ ਨੇ ਇਹ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਉਹਦਾ ਥੋੜਾ ਗੁਰਦਾਸਪੁਰ ਜਿਹੜਾ ਬਾਰਡਰ ਬੈਟ ਹੈ ਇਹਦੇ ਵਿੱਚ ਪਾਕਿਸਤਾਨ ਨਾਲ ਲੱਗਦਾ ਵੈ ਕੁਝ ਵੀ ਹੋ ਸਕਦਾ ਹਥਿਆਰਾਂ ਦੀ ਇੱਥੇ ਖੇਪ ਪਾਂਦੀਆਂ ਨਸ਼ਾ ਇੱਥੋਂ ਆਉਂਦਾ ਤੇ ਇਹ ਇਹਨਾਂ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਰੋਲ ਹੋ ਸਕਦਾ ਅੱਜ ਗੁਰਦਾਸਪੁਰ ਦੇ ਵਿੱਚ ਇੰਨੀ ਵੱਡੀ ਤਦਾਦ ਦੇ ਵਿੱਚ ਜੋ ਕ੍ਰਾਈਮ ਹੋ ਰਿਹਾ ਉਹ ਉਹਦਾ ਮੁੱਖਿਆ ਕਾਰਨ ਮੈਂ ਇਨੂੰ ਹੀ ਮੰਨਣਾ ਇਸ ਲਈ ਇਸ ਪਾਸੇ ਜਰੂਰ ਸੋਚਣਾ ਜਰੂਰ ਉਹ ਟਾਈਮ ਹੀ ਉਹੀ ਆ ਆ ਬਿਲਕੁਲ ਟਾਈਮਿੰਗ ਉਹੀ ਆ ਸੂਰੇ 5 ਵਜੇ ਤੋਂ ਲਗਭਗ ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਵੀ ਚੋਣ ਜਾਬਤਾ ਲੱਗਾ ਸਖ਼ਤ ਰਖਾ ਦੇ ਖੜੇ ਇੰਤਜ਼ਾਮ ਕੀਤੇ ਗਏ ਨੇ ਸ਼ਹਿਰ ਅੰਦਰ ਚੋਣ ਜਾਬਤੇ ਦੇ ਦੌਰਾਨ ਇਹ ਜਿਹੜੀਆਂ ਘਟਨਾਵਾਂ ਵਾਪਰਾਂ ਕਿੰਨਾ ਕਰ ਜਾਈ ਜਾਣਗੇ ਦੇਖੋ ਮੈਂ ਇੱਕ ਜਿਹੀ ਜਰੂਰ ਕਹਣਾ ਜਿਹੜੇ ਹਾਇਰ ਆਫੀਸਰਸ ਹੈਗੇ ਨੇ ਸਾਡੇ ਐਸਐਸਪੀ ਸਾਹਿਬ ਬੜੇ ਵਧੀਆ ਬੰਦੇ ਨੇ ਬੜੇ ਟੈਕਨੀਕ ਦੇ ਨਾਲ ਉਹ ਹਰ ਦੂਸਰੇ ਦਿਨ ਉਹਨਾਂ ਨੇ ਪ੍ਰਸ਼ਾਸਨ ਨਾਲ ਵੀ ਆਪਣੇ ਜਿਹੜੇ ਅਧਿਕਾਰੀ ਹੋਣ ਉਹਨਾਂ ਨਾਲ ਹੀ ਮੀਟ ਯੋਜਨਾ ਨੂੰ ਮੇਰੇ ਸਮਝਣਗੇ ਤਾਂ ਇਹ ਦੇਖੋ ਗਰਾਊਂਡ ਲੈਵਲ ਦੇ ਉੱਪਰ ਪ੍ਰੈਕਟੀਕਲੀ ਕੁਝ ਨਹੀਂ ਹੁੰਦਾ ਦੇਖਿਆ ਜਾਏ ਸਾਡੇ ਚੌਂ ਖਾਲੀ ਪਏ ਨੇ ਜੇ ਡਿਊਟੀਆਂ ਲੱਗੀਆਂ ਹੁੰਦੀਆਂ ਸੀ ਗਲੀਆਂ ਜੁੜੀ ਨਹੀਂ ਲੱਗੀਆਂ ਹੁੰਦੀਆਂ ਉੱਥੇ ਡਿਊਟੀਆਂ ਲੱਗੀਆਂ ਹੁੰਦੀਆਂ ਪੀਸੀਆਰ ਵਾਲੇ ਡਿਊਟੀਆਂ ਲੱਗੀਆਂ ਹੁੰਦੀਆਂ ਲੇਕਿਨ ਕੁਝ ਨਹੀਂ ਦਿਖਦਾ ਸਵੇਰੇ 5 ਵਜੇ ਆ ਕੇ ਕੋਈ ਏਡੀ ਹਿੰਮਤ ਕਰ ਜਾਵੇ ਆ ਕੇ 5:30 ਵਜੇ ਇੱਥੇ ਚੋਰੀ ਹੈ 5:30 ਵਜੇ ਹਾਂਜੀ 5:30 ਵਜੇ ਚੋਰੀ ਹੋਈ ਆ ਕੇ ਕੀ ਉਸ ਵੇਲੇ ਕਿਹਨੂੰ ਡਰਨਾ ਹੋਏਗਾ ਸਵੇਰੇ ਉਹ ਸਬਜ਼ੀ ਮੰਡੀ ਜਾਂਦੇ ਨੇ ਜਾਂ ਹੋਰ ਇੱਥੇ ਪਬਲਿਕ ਜਿਹੜੀ ਆਹ ਇਹ ਜੀਟੀ ਰੋਡ ਆ ਫੇਰ ਵੀ ਇੱਥੇ ਤਾਂ ਵੈਸੇ ਬੜੀ ਮੰਡੀ ਨੇ ਸਵੇਰੇ ਸਵੇਰੇ ਇੱਥੇ ਸ਼ੁਰੂ ਹੋ ਜਾਂਦੇ ਨੇ ਲੋਕਾਂ ਨੇ ਤੇ ਸੋ ਇੱਥੇ ਵੀ ਜੋ ਕਰਕੇ ਜਾਂਦੇ ਅਸੀਂ ਬੇ